ਜੀ ਵੀਰ ਜੀ, ਸਤਿ ਸ੍ਰੀ ਅਕਾਲ। ਆਪਣੇ ਐਤੀ ਵਾਲੇ arne ਦਾ ਨਵਾਂ ਸ਼ੋਰੂਮ, ਜੋ ਕਿ ਕਾਰਪੋਰੇਸ਼ਨ ਦਫ਼ਤਰ ਦੇ ਬਿਲਕੁਲ ਸਾਹਮਣੇ ਬਣ ਚੁੱਕਿਆ। ਹੁਣ ਤੁਸੀਂ ਜੋ ਵੀ ਸਮਾਨ ਲੈਣਾ, ਵੀਰ ਕੋਲੋਂ ਇੱਧਰੋਂ ਹੀ ਆ ਕੇ ਲੈਣਾ। ਇੱਕ ਵਾਰ ਤੁਹਾਨੂੰ ਵੀਰ ਨੂੰ ਮਿਲਾਉਂਦੇ ਆ ਆਪਣੇ ਨਵੇਂ ਸ਼ੋਰੂਮ 'ਚ। ਆ ਬੈਠੇ ਆ ਸਾਡੇ ਵੀਰ। ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਵੀਰੇ, ਠੀਕ ਠਾਕ ਹੋ?
ਬਸ ਵਧੀਆ ਭਰਾਵਾ।
ਨਵਾਂ ਸ਼ੋਰੂਮ ਬਣਾ ਲਿਆ ਹੈ?
ਹਾਂ ਵੀਰੇ, ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਫਿਰ ਗੱਡੀ ਸਾਧਨ ਖੜਨ ਨੂੰ ਜਗ੍ਹਾ ਹੈ ਨਹੀਂ ਸੀਗੀ।
ਠੀਕ ਆ ਵੀਰ।
ਫਿਰ ਇੱਥੇ ਸਾਰਾ ਹੀ ਚੱਕ ਲਿਆਂਦਾ, ਉਹਦੀ ਮਨਿਆਰੀ ਕਬੂਤਰਾਂ ਵਾਲਾ ਉੱਪਰ ਕਰਤਾ, ਮਨਿਆਰੀ ਇੱਧਰ ਕਰਤਾ, ਪਰਲੇ ਪਾਸੇ ਪੰਸਾਰੀ ਕਰਿਆਨਾ ਕਰਤਾ, ਸਾਰਾ ਇੱਥੇ ਹੀ ਲਿਆਂਦਾ।
ਬਹੁਤ ਵਧੀਆ ਬਣ ਗਿਆ ਵੀਰੇ। ਫਿਰ ਕਿੱਦੇ ਕਰਨੀ ਆ ਓਪਨਿੰਗ?
ਬਸ ਆਹ ਵਾਲੇ ਮੂਹਰੇ ਐਤਵਾਰ ਆਪਣਾ 5 ਅਕਤੂਬਰ ਦਾ ਐਤਵਾਰ ਆ, ਤੇ 5 ਅਕਤੂਬਰ ਨੂੰ ਨਾਲੇ ਪਹੁੰਚਿਓ ਤੁਸੀਂ ਵੀਰੇ।
ਜਰੂਰ ਜਰੂਰ ਵੀਰੇ।
ਸੋ ਆਹ ਕਾਰਡ ਤੁਹਾਨੂੰ ਮੈਂ ਭੇਜਣਾ, ਬਾਕੀ ਘਰੇ ਭੇਜਦਾ ਵਾਂ।
ਠੀਕ ਹੈ।
ਤੇ ਨਾਲ ਭਾਬੀ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਲੈ ਕੇ ਪਹੁੰਚੀ, ਗੁਆਂਢੀਆਂ ਗੁੰਢੀਆਂ ਨੂੰ, ਕੀ ਨਹੀਂ ਕਿਸੇ ਨੂੰ ਕਾਰਡ ਪਹੁੰਚਾਇਆ ਜਾਂਦਾ, ਅੱਗੋਂ ਦੇ ਅੱਗੋਂ ਸ਼ੇਅਰ ਵੀ ਕਰਨ ਦੀ ਕੋਸ਼ਿਸ਼ ਜ਼ਰੂਰ ਕਰਿਓ।
ਬਿਲਕੁਲ ਬਿਲਕੁਲ।
ਤੇ ਐਡਰੈਸ ਸਾਰਾ ਹੈਗਾ ਵਾ।
ਠੀਕ ਹੈ ਵੀਰੇ।
ਗਾਹਾਂ ਦੀ ਗਾਹਾਂ ਰਿਸ਼ਤੇਦਾਰੀਆਂ ਦੇ ਵਿੱਚ ਚਾਚੇ ਤਾਇਆਂ ਨੂੰ, ਫੁੱਫੜਾਂ ਨੂੰ, ਮਾਮੀਆਂ ਨੂੰ, ਮਾਸੀਆਂ ਨੂੰ, ਸਾਰਿਆਂ ਨੂੰ ਮਾੜਾ ਜਿਹਾ ਕਹਿ ਦਿਓ ਤੁਸੀਂ ਜ਼ਰੂਰ।
ਜਰੂਰ ਜਰੂਰ ਵੀਰੇ, ਜਰੂਰ।
ਕਿਉਂਕਿ ਤੁਹਾਡਾ ਮਾਸੀਆਂ ਨਾਲ ਮਾਮੀਆਂ ਨਾਲ ਪਿਆਰ ਬਹੁਤ ਆ, ਇਸ ਕਰਕੇ ਮੈਂ ਕਹਿੰਦਾ ਵਾਂ।
ਬਿਲਕੁਲ ਬਿਲਕੁਲ ਵੀਰੇ।
ਹਾਂ, ਤੇ ਬਾਕੀ ਵੈਰਾਈਟੀ ਤੁਹਾਨੂੰ ਪਤਾ ਆਪਣੀ, ਹੁੰਮ ਹੁਮਾ ਕੇ ਇੱਕ ਵਾਰੀ ਪਹੁੰਚੋ, ਰੇਟ ਦੇਖਿਓ ਭਾ ਆਪਣੇ ਸਾਰੇ ਸ਼ਹਿਰ ਨਾਲੋਂ ਜੇ ਰੇਟ ਘੱਟ ਨਾ ਹੋਵੇ, ਸਿਰਫ ਇੱਕ ਵਾਰੀ ਆ ਕੇ ਦੇਖ ਲਿਓ, ਨਾ ਘੱਟ ਹੋਵੇ ਅਗਲੀ ਵਾਰੀ ਆਉਣ ਦੀ ਲੋੜ ਨਹੀਂ, ਇੱਕ ਵਾਰੀ ਆ ਕੇ ਰੇਟ ਹੀ ਚੈੱਕ ਕਰ ਲਿਓ।
ਜਰੂਰ ਜਰੂਰ ਵੀਰੇ, ਜਰੂਰ।
ਕਿਉਂਕਿ ਜਿਹੜਾ ਰੇਟ ਆ ਬਾਜ਼ਾਰ ਜਿਹੜੀ ਪ੍ਰਿੰਟ ਵਾਲੀਆਂ ਚੀਜ਼ਾਂ, ਉਹਦੇ ਤੋਂ 20% ਤੋਂ ਲੈ ਕੇ 50-60% ਤੱਕ ਆਪਾਂ ਲੈਸ ਦੇ ਦੇਣੀ ਆ। 20% ਤੋਂ ਆਪੇ ਹੀ ਜਾਊ। ਕਈ ਵਾਰ ਆਪਾਂ ਕਹਿ ਦਿੰਦੇ ਆ ਹੁਣ ਕੋਈ ਆਪਾਂ ਇੱਕ ਫੇਅਰ ਲਵਲੀ ਕਰੀਮ ਹੀ ਲੈਂਦੇ ਆ।
ਹਾਂਜੀ ਹਾਂਜੀ।
ਬਾਜ਼ਾਰ 'ਚ ਹੁੰਦੇ 55 ਪ੍ਰਿੰਟਾਂ ਦਾ ਅਗਲਾ 55 ਹੀ ਲੈਂਦਾ। ਉਹਦੇ ਤੋਂ ਵੀ ਆਪਾਂ ਘੱਟੋ ਘੱਟ ਨਹੀਂ ਕਿ 15, 20, 25 ਜਿੰਨੀ ਪਰਸੈਂਟ ਵੱਧ ਤੋਂ ਵੱਧ ਲੈਸ ਹੋਊਗੀ, ਹਰ ਇੱਕ ਨਾਰਮਲ ਚੀਜ਼ਾਂ ਤੇ ਵੀ ਮਿਲੂਗੀ ਤੇ ਬ੍ਰਾਂਡਡ ਤੇ ਵੀ ਤੇ ਨੋਨ ਬ੍ਰਾਂਡ ਤੇ, ਹਰ ਚੀਜ਼ ਦੇ ਉੱਤੇ ਲੈਸ ਦਵਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ।
50-50% ਤੱਕ ਲੈਸ ਨਾ ਹੋਵੇ ਫੇਰ ਆਪਾਂ ਬੈਠੇ ਆ ਭਰਾ।
ਲਓ ਜੀ, ਹੁਣ ਸਾਰੇ ਮੇਰੇ ਵੀਰ 5 ਤਰੀਕ ਨੂੰ ਮਹੂਰਤ ਹੋ ਜਾਣਾ ਸ਼ੋਰੂਮ ਦਾ, ਵੱਧ ਤੋਂ ਵੱਧ ਵੀਰ ਦਾ ਸਾਥ ਦੇਣਾ। ਤੁਹਾਡੇ ਵਾਸਤੇ ਨਵਾਂ ਸ਼ੋਰੂਮ ਤਿਆਰ ਆ, ਜਰੂਰ ਪਹੁੰਚਿਓ।